ਇਹ ਕੋਈ ਪਹਿਲੀ ਗੱਡੀ ਨਹੀਂ Scorpio N, ਇਸ ਤੋਂ ਪਹਿਲਾਂ ਵੀ ਆਪਾਂ ਬਹੁਤ ਕਰਤੀਆਂ ਟੈਂਪਰੇਰੀ ਨੰਬਰ 'ਚ। ਨੰਬਰ ਇਹਦਾ ਵੀ ਟੈਂਪਰੇਰੀ ਆ, ਦਿਨ ਥੋੜ੍ਹੇ ਹੋਏ ਆ ਇਹਨੂੰ, ਸੀਟਾਂ ਦੇ ਉੱਤੇ ਕਾਗਜ਼ ਕਵਰ ਉੱਦਾਂ ਹੀ ਚੜ੍ਹੇ ਪਏ ਨੇ। ਪਰ ਇਹ ਗੱਡੀ ਆਪਣੇ ਲਈ ਸਪੈਸ਼ਲ ਪਤਾ ਕਿਉਂ ਆ? ਕਿਉਂਕਿ ਇਹ ਗੱਡੀ ਕਬੱਡੀ ਦੇ ਸੁਪਰਸਟਾਰ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਜਿਨ੍ਹਾਂ ਦੀ ਇਹ ਗੱਡੀ ਆ, ਮੈਂ ਨਾਮ ਨਹੀਂ ਦੱਸ ਸਕਦਾ ਤੁਹਾਨੂੰ। ਜਦੋਂ ਬਾਈ ਦੀ ਕਾਲ ਆਈ ਨਾ ਮੈਨੂੰ ਕੈਨੇਡਾ ਤੋਂ, ਜਦ ਐਂ ਮੰਨ ਲਓ ਮੈਂ ਰੋਟੀ ਖਾਈ ਜਾਂਦਾ ਸੀ, ਬੁਰਕੀ ਮੂੰਹ 'ਚ ਹੀ ਰਹਿ ਗਈ। ਤੇ ਉਹ ਬਾਈ ਨੇ ਆਪਦਾ ਨਾਮ ਲੈਤਾ ਵੀ ਮੈਂ ਬੋਲਦਾ। ਮੈਂ ਕਿਹਾ ਬਾਈ ਹੁਕਮ ਕਰੋ। ਕਹਿੰਦਾ ਵੀ ਐਂ ਕਰਕੇ Scorpio N ਦੇ ਬੈਕ ਬੰਪਰ 'ਤੇ ਥੋੜ੍ਹਾ ਜਿਹਾ ਸਕਰੈਚ ਲੱਗ ਗਿਆ, ਜੇ ਕਹੋ ਤਾਂ ਫੋਟੋ ਵੀਡੀਓ ਪਾ ਦਿੰਦੇ ਹਾਂ, ਵੀ ਆਪਣਾ ਕੰਮ ਕਰਕੇ ਦਿਓ। ਮੈਂ ਕਿਹਾ ਬਾਈ ਗੱਲ ਹੀ ਨਹੀਂ ਕੋਈ, ਆਪਣੇ ਕੋਲੇ ਪੰਜ ਚਾਰ ਕਾਰਾਂ ਮੂਹਰੇ ਖੜ੍ਹੀਆਂ ਨੇ, ਉਹਨਾਂ ਨੂੰ ਕੱਢ ਕੇ ਆਪਾਂ ਕੋਈ ਨਹੀਂ ਸੈਟਿੰਗ ਕਰਕੇ ਆਪਾਂ ਤੁਹਾਡਾ ਕੰਮ ਜ਼ਰੂਰ ਕੱਢ ਕੇ ਦੇਵਾਂਗੇ। ਤੁਸੀਂ ਸਾਡੇ ਪੰਜਾਬ ਦਾ ਮਾਣ ਹੋ ਯਾਰ, ਇੰਨਾ ਕੁ ਨਹੀਂ ਕਰਕੇ ਦੇਵਾਂਗੇ ਅਸੀਂ ਤੁਹਾਡੇ ਲਈ। ਇਹ ਗੱਡੀ ਨੂੰ ਸਾਰੀ ਨੂੰ ਪੀ ਪੀ ਐਫ ਹੋਈ ਵੀ ਆ, ਅਤੇ ਸਾਨੂੰ ਐਂ ਸੀ ਵੀ ਬੰਪਰ 'ਤੇ ਕਾਫੀ ਸਕਰੈਚ ਲੱਗ ਗਏ ਅਤੇ ਉਹ ਸਾਰੇ ਪੀ ਪੀ ਐਫ ਦੇ ਉੱਪਰ ਹੀ ਸੀਗੇ। ਜਦੋਂ ਪੀ ਪੀ ਐਫ ਉਤਾਰੀ, ਥੱਲੇ ਜਿਹੜਾ ਵਰਕ ਕਰਨਾ ਸੀ ਆਪਾਂ ਪੇਂਟ ਜੋਬ ਦਾ ਕੰਮ, ਉਹ ਥੋੜ੍ਹਾ ਹੀ ਸੀਗਾ। ਇਹ ਪੇਂਟ ਪ੍ਰੋਟੈਕਸ਼ਨ ਦੇ ਲਈ ਬਹੁਤ ਵਧੀਆ ਚੀਜ਼ ਆ, ਜਿਹੜੇ ਕਰਵਾ ਸਕਦੇ ਆ ਪੀ ਪੀ ਐਫ ਜ਼ਰੂਰ ਕਰਵਾਓ ਬਲੈਕ ਕਲਰ ਦੀਆਂ ਕਾਰਾਂ 'ਤੇ। ਅਤੇ ਚਲੋ ਮੈਂ ਤੁਹਾਨੂੰ ਹੋਰ ਦੱਸਦਾ ਕਹਾਣੀ ਅੱਗੇ ਵੀ ਸਾਡਾ ਇੱਕ WhatsApp 'ਤੇ ਬਣਾਇਆ ਵਿਆ ਗਰੁੱਪ, ਗਰੁੱਪ 'ਚ ਅਸੀਂ ਰਿਲੇਟਿਵ ਆ ਸਾਰੇ ਹੀ। ਅਤੇ ਚਲੋ ਹੁੰਦਾ ਹੀ ਇੱਕ ਚਾਅ ਵੀ ਫਲਾਣੇ ਬੰਦੇ ਦੀ ਹੈ ਨਾ, ਸਟਾਰ ਬੰਦੇ ਦੀ ਆਪਣੇ ਕੋਲ ਵਰਕਸ਼ਾਪ 'ਤੇ ਗੱਡੀ ਆਈ ਹੋਈ ਆ, ਆਪਾਂ ਆਹ ਕੰਮ ਕਰਨਾ। ਮੈਂ ਗਰੁੱਪ ਦੇ ਵਿੱਚ ਬੋਲਤਾ, ਨਾਲ ਪਾਤੀ ਗੱਡੀ ਦੀ ਵੀਡੀਓ। ਭੂਆ ਦੇ ਮੁੰਡੇ ਦੀ ਫੋਨ ਆਇਆ ਅਮੈਰੀਕਾ ਤੋਂ, ਕਾਲ ਆਈ, ਉਹਨੇ ਦੋ ਤਿੰਨ ਫੋਟੋਆਂ ਜਿਹੀਆਂ ਪਾਤੀਆਂ ਗਰੁੱਪ ਦੇ ਵਿੱਚ, ਬਾਈ ਦੇ ਨਾਲ ਉਹਦੀਆਂ ਫੋਟੋਆਂ ਸੀ। ਉਹ ਮੈਂ ਕਿਹਾ ਇਹਦਾ ਬਾਈ ਨਾਲ ਫੋਟੋਆਂ ਨੇ ਤੇਰੀਆਂ? ਕਹਿੰਦਾ ਬਿਲਕੁਲ ਬਾਈ ਆਪਣੇ ਪੂਰਾ ਹੀ ਕਲੋਜ਼ ਆ, ਆਹ ਗੱਡੀ ਦਾ ਕੰਮ ਵਧੀਆ ਕਰ ਦਿਓ, ਕਿਤੇ ਲਾਂਭਾ ਨਾ ਦਵਾ ਦਿਓ। ਮੈਂ ਕਿਹਾ ਲੈ ਹੁਣ ਲਾਂਭਾ ਕਿਵੇਂ ਆਜੂ ਯਾਰ। ਮੈਂ ਗੱਲ ਬਾਈ ਨਾਲ ਸ਼ੇਅਰ ਕੀਤੀ, ਮੈਂ ਕਿਹਾ ਬਾਈ ਐਂ ਕਰਕੇ ਅਮੈਰੀਕਾ ਤੋਂ ਭੂਆ ਦੇ ਮੁੰਡੇ ਨਾਲ ਤੇਰੀਆਂ ਫੋਟੋਆਂ ਨੇ ਯਾਰ, ਉਹਦੇ ਨਾਲ ਮੈਂ ਗੱਲ ਕੀਤੀ ਆ। ਜਦੋਂ ਬਾਈ ਨੂੰ ਦੱਸਿਆ ਮੈਂ ਨਾਮ ਸਾਰਾ ਪਿੰਡ ਦਾ ਨਾਮ, ਕਹਿੰਦਾ ਬਿਲਕੁਲ ਬਾਈ ਕਹਿੰਦਾ ਬਹੁਤ ਵਧੀਆ ਬੰਦਾ ਯਾਰ, ਆਪਣੇ ਨਾਲ ਹੈਗੀ ਆ ਗੱਲਬਾਤ। ਲੈ ਮੈਂ ਕਿਹਾ ਵੀ ਨਿਸ਼ਚਿੰਤ ਰਹੋ ਨਾ ਵੀ ਗੱਡੀ ਦਾ ਕੰਮ ਬਹੁਤ ਘੈਂਟ ਹੋਣਾ। ਬਾਕੀ ਤੁਸੀਂ ਜਿੰਨੇ ਵੀਡੀਓ ਵੇਖੀ ਜਾਂਦੇ ਹੋ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਅਤੇ ਲਾਈਕ ਕਮੈਂਟ ਜ਼ਰੂਰ ਕਰਕੇ ਜਾਇਓ ਸਾਰਾ ਕੰਮ ਦੇਖ ਕੇ। ਵੀਡੀਓ ਚਾਰ ਸਾਢੇ ਚਾਰ ਮਿੰਟ ਦੀ ਬਣਾਵਾਂਗੇ, ਕੋਈ ਬਹੁਤੀ ਵੱਡੀ ਨਹੀਂ ਬਣਾਉਂਦੇ। ਗੱਡੀ ਦਾ ਕੰਮ ਹੁੰਦਾ ਵੇਖਿਓ ਤੁਸੀਂ, ਕੰਮ ਪਹਿਲਾਂ ਵੀ ਤੁਸੀਂ ਵੇਖਦੇ ਰਹਿੰਦੇ ਹੋ, ਧੰਨਵਾਦ ਤੁਹਾਡਾ। ਪਰ ਇਸ ਕਾਰ ਦਾ ਕੰਮ ਹੈ ਪੂਰਾ ਬੰਬ ਕਰਕੇ ਦੇਣਾ। ਸਾਰੀ ਕਾਰ ਦੀ ਮਾਸਕਿੰਗ ਹੋ ਗਈ, ਹਰਮਨ ਲੱਗਿਆ ਪਿਆ। ਹਰੇਕ ਗੱਡੀ ਦੀ ਮਾਸਕਿੰਗ ਹੁੰਦੀ ਇੱਦਾਂ ਹੀ ਆ, ਪਰ ਕਈ ਵਾਰੀ ਟਾਈਮ ਦੀ ਸ਼ੋਰਟੇਜ ਹੁੰਦੀ ਉਹਦੇ ਕਰਕੇ ਵੀਡੀਓ ਵੀਡੀਓ ਨਹੀਂ ਬਣਦੀ ਹੈਗੀ। ਇੱਦਾਂ ਹੀ ਮਾਸਕਿੰਗ ਹੁੰਦੀ ਆ ਹਰੇਕ ਕਾਰ ਦੀਆਂ, ਫੁੱਟਬਾਲ ਵਾਂਗੂ ਗੁੰਦ ਦਿੰਦੇ ਆ ਮੁੰਡੇ, ਠੀਕ ਆ। ਰਿਸੀ ਲੱਗਿਆ ਪਿਆ, ਸਾਰੇ ਮਿਹਨਤੀ ਸਟਾਫ ਆਪਣਾ, ਪੂਰੀ ਮਿਹਨਤ ਕਰਦੇ ਆ ਮੁੰਡੇ। ਕਲਰ ਦੀ ਮੈਚਿੰਗ ਦਾ ਜਿਹੜਾ ਪ੍ਰੋਸੈਸ ਆ ਉਹ ਸਾਰਾ ਕੰਪਲੀਟ ਹੋ ਗਿਆ। ਤੁਹਾਨੂੰ ਮੈਂ ਕਾਰ ਦੀ ਜਿਹਦਾ ਪੇਂਟ ਹੁੰਦਾ ਵੀ ਦਿਖਾਊਂ, ਕਲੀਅਰ ਵੱਜਦੀ ਵੀ ਦਿਖਾਊਂ, ਬਾਅਦ ਵਿੱਚ ਪੇਂਟ ਹੋਣ ਤੋਂ ਬਾਅਦ 'ਚ ਜਿਹੜਾ ਰਿਜ਼ਲਟ ਬਣਦਾ ਉਹ ਵੀ ਦਿਖਾਊਂ। ਸਾਰਾ ਦੇਖ ਕੇ ਜਾਇਓ।
ਜਰਮਨ ਮੇਡ ਕਲੀਅਰ ਹਾਰਡਨਰ ਲਾਇਆ ਇਸ ਕਾਰ ਤੇ ਆਪਾਂ, ਜਿਹੜਾ ਕਿ ਆਪਾਂ ਹੁਣ ਪਿਛਲੇ ਲੰਮੇ ਥੋੜ੍ਹੇ ਸਮੇਂ ਤੋਂ ਵਰਤਣ ਲੱਗੇ ਹਾਂ, ਉਹਦਾ ਰਿਜ਼ਲਟ ਬਹੁਤ ਵਧੀਆ ਗਾ। ਧੰਨਵਾਦ ਕਰਦੇ ਹਾਂ ਬਾਈ ਦਾ ਬਹੁਤ ਬਹੁਤ, ਜਿਹਨੇ ਪੂਰੇ ਪੰਜਾਬ ਦੇ ਵਿੱਚੋਂ ਬੀ ਐਸ ਮੋਟਰ ਨੂੰ ਪਹਿਲ ਦਿੱਤੀ ਆ। ਸੱਚੀ ਬਹੁਤ ਮਾਣ ਵਾਲੀ ਗੱਲ ਆ ਸਾਡੇ ਲਈ। ਇਹ ਸਾਰਾ ਹੋਇਆ ਤੁਹਾਡੇ ਸਾਰਿਆਂ ਕਰਕੇ ਆ, ਜਿੰਨੇ ਸਪੋਰਟ ਕਰਦੇ ਹੋ ਤੁਸੀਂ, ਵੀਡੀਓ ਨੂੰ ਸ਼ੇਅਰ ਕਰਦੇ ਹੋ, ਪੇਜ ਨੂੰ ਫੋਲੋ ਕੀਤਾ ਹੋਇਆ। ਇਹ ਚੀਜ਼ ਦਾ ਹੀ ਪ੍ਰਭਾਵ ਪੈਂਦਾ ਜਦੋਂ ਕੋਈ ਪੇਜ ਵੇਖਦਾ ਵੀ ਹਾਂ ਇੰਨੇ ਫੋਲੋਅਰ ਨੇ ਯਾਰ, ਕੰਮ ਵਧੀਆ ਕਰਦੇ ਆ, ਰਿਵਿਊ ਦੇਖਦਾ ਅਗਲਾ, ਫਿਰ ਆਪਣੇ ਨਾਲ ਸੰਪਰਕ ਕਰਦਾ। ਕਾਰ ਦੀ ਜਿਹੜੀ ਫਾਈਨਲ ਲੁੱਕ ਆ ਉਹਨੂੰ ਚੈੱਕ ਕਰ ਲਓ ਦੋਸਤੋ। ਬਲੈਕ ਕਲਰ ਦੇ ਵਿੱਚ ਸੋਹਣੀ ਕਲਰ ਮੈਚਿੰਗ, ਜ਼ੀਰੋ ਜ਼ੀਰੋ ਫਿਨਿਸ਼ਿੰਗ, ਪੂਰਾ ਗਲੋਸੀ ਪੀਸ ਬਣਿਆ। ਹਾਂ ਸੱਚ, ਮੈਂ ਬਾਈ ਨੂੰ ਦੱਸਣਾ ਭੁੱਲ ਗਿਆ, ਬਾਈ ਪੀ ਪੀ ਐਫ ਜ਼ਰੂਰ ਕਰਵਾ ਲਿਓ ਤੁਸੀਂ, ਮੇਰੇ ਦਿਮਾਗ 'ਚੋਂ ਨਿਕਲ ਗਈ। ਮੈਂ ਇੱਥੇ ਟਰੂ ਵਾਈਪ ਬਾਈ ਗਗਨ ਕੋਲੋਂ ਕਰਵਾ ਦੇਣੀ ਸੀ। ਹੁਣ ਤੁਸੀਂ ਆਪਣੇ ਕਿਤੇ ਇਲਾਕੇ 'ਚ ਜਿਹੜਾ ਵੀ ਕੋਈ ਹੈਗਾ ਹੈ ਨਾ, ਉੱਥੋਂ ਕਰਵਾ ਜ਼ਰੂਰ ਲਿਓ। ਧੰਨਵਾਦ ਆ। ਪੂਰੀ ਧਾਕੜ ਕਾਰ ਆ Scorpio N, ਪੰਜਾਬ ਦੇ ਵਿੱਚ ਐ ਮੰਨ ਲਓ ਮੀਂਹ 'ਚ ਪੈਂਦੇ ਗੜਿਆਂ ਵਾਂਗੂ ਡਿੱਗੀਆਂ ਨੇ, ਇਹ ਬਾਹਲੀਆਂ ਆਈਆਂ ਨੇ ਆਪਣੇ Scorpio N. ਜੇ ਕੰਮ ਬੈ ਘੈਂਟ ਲੱਗਿਆ ਆਪਣਾ ਤਾਂ ਲਾਈਕ ਕਮੈਂਟ ਜ਼ਰੂਰ।